ਮੁੱਖ ਮੰਤਰੀ Bhagwant Mann ਮੰਗਲਵਾਰ ਨੂੰ ਸੰਗਰੂਰ ਦੇ ਪਿੰਡ ਡੂਡੀਆਂ ਪਹੁੰਚੇ ਸਨ। ਇੱਥੇ ਉਹਨਾਂ ਸ਼ਹੀਦ ਫੌਜੀ ਜਵਾਨ ਸੁਰਿੰਦਰ ਸਿੰਘ ਦੇ ਪਰਿਵਾਰ ਨਾਲ ਮੁਲਾਕਾਤ ਕੀਤੀ ਅਤੇ ਇੱਕ ਕਰੋੜ ਸਹਾਇਤਾ ਰਾਸ਼ੀ ਦਾ ਚੈੱਕ ਸੌਂਪਿਆ। ਸੁਰਿੰਦਰ ਸਿੰਘ ਡਿਊਟੀ ਦੌਰਾਨ ਰਾਜਸਥਾਨ ਵਿੱਚ ਸ਼ਹੀਦ ਹੋ ਗਏ ਸੀ।
ਪਿੰਡ ਡੂਡੀਆਂ ਦੇ ਵਸਨੀਕ ਸ਼ਹੀਦ ਸੁਰਿੰਦਰ ਸਿੰਘ, ਜਿਨ੍ਹਾਂ ਦੀ ਡਿਊਟੀ ਦੌਰਾਨ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਮੌਤ ਹੋਈ, ਸ਼ਹੀਦੀ ਪ੍ਰਾਪਤ ਹੋਈ, ਤਾਂ ਅੱਜ ਉਹਨਾਂ ਦੇ ਘਰੇ ਆਏ ਹਾਂ, ਕਿਉਂਕਿ ਚੋਣ ਜਾਬਤਾ ਲੱਗਣ ਕਰਕੇ ਕੋਈ ਤੁਸੀਂ ਗ੍ਰਾਂਟ ਨਹੀਂ ਦੇ ਸਕਦੇ, ਪਰ ਪੰਜਾਬ ਸਰਕਾਰ ਦੀ ਜਿਹੜੀ ਸਕੀਮ ਹੈ, ਜਿਹੜਾ ਮਾਨ ਸਨਮਾਨ ਦੀ ਸਕੀਮ ਹੈ, ਉਹ ਤਾਂ ਸ਼ਹੀਦ ਦੇ ਪਰਿਵਾਰ ਦਾ ਜਾਂ ਸ਼ਹੀਦ ਦੇ ਜਾਨ ਦਾ ਕੋਈ ਮੁੱਲ ਨਹੀਂ ਹੈਗਾ ਜੀ, ਪਰ ਇੱਕ ਕਰੋੜ ਰੁਪਏ ਦਾ ਆਰਥਿਕ ਸਹਾਇਤਾ ਤਾਂ ਕਿ ਕਬੀਲਦਾਰੀ ਚੱਲਦੀ ਰਹੇ, ਬੱਚੇ ਪੜ੍ਹਾਏ ਜਾਣ ਤੇ ਕੋਈ ਆਰਥਿਕ ਤੰਗੀ ਨਾ ਆਵੇ ਸ਼ਹੀਦ ਦੇ ਪਰਿਵਾਰ ਨੂੰ। ਇਹ ਸਾਡੀ ਸਕੀਮ ਹੈ, ਦਿੱਲੀ 'ਚ ਵੀ ਚੱਲਦੀ ਹੈ, ਅਰਵਿੰਦ ਕੇਜਰੀਵਾਲ ਸਾਹਿਬ ਨੇ ਸ਼ੁਰੂ ਕੀਤੀ ਸੀ ਇਹ। ਦਿੱਲੀ ਦੇ ਵੀ ਜਾਂ ਕੋਈ ਪੁਲਿਸ ਵਾਲਾ ਜਾਂ ਕੋਈ ਫੌਜ ਦਾ ਜਵਾਨ ਜੇ ਡਿਊਟੀ ਦੌਰਾਨ ਸ਼ਹੀਦ ਹੋਇਆ, ਇੱਕ ਕਰੋੜ ਰੁਪਈਆ।
ਸਰ, ਪਿੰਡ ਨੂੰ ਵੀ ਕੋਈ ਐਲਾਨ ਕਰਿਆ?
ਸ਼ਹੀਦ ਜਿਹੜੇ ਸੀ ਸੁਰਿੰਦਰ ਸਿੰਘ, ਉਹਨਾਂ ਦੇ ਨਾਮ ਤੇ ਇੱਕ ਗੇਟ ਬਣੂਗਾ ਯਾਦਗਾਰੀ। ਇੱਕ ਡੂਡੀਆਂ ਪਿੰਡ ਦੇ ਵਿੱਚ ਖੋ ਖੋ ਦੇ ਵਿੱਚ ਬਹੁਤ ਸਾਰੇ ਬੱਚੇ ਨੈਸ਼ਨਲ ਲੈਵਲ ਤੇ ਖੇਡ ਕੇ ਆਉਂਦੇ ਆ, ਫੁੱਟਬਾਲ ਦੇ ਖੇਡ ਕੇ ਆਉਂਦੇ, ਇੱਕ ਇੱਕ ਸਪੋਰਟਸ ਨਰਸਰੀ ਇਸ ਪਿੰਡ ਨੂੰ ਦੇਵਾਂਗੇ ਤੇ ਇੱਥੋਂ ਹਮੀਰਗੜ੍ਹ ਵਾਲੀ ਜਿਹੜੀ ਸੜਕ ਹੈ, ਉਹ ਵੀ ਸ਼ਹੀਦ ਦੇ ਨਾਂ ਤੇ ਬਣਾਈ ਜਾਊਗੀ।
ਰਾਜਸਥਾਨ ਡਿਊਟੀ ਸੀ ਜੀ ਇਹਨਾਂ ਦੀ, ਪੈਰਾ ਸਲੈਦਰ ਸੀ ਜੀ। ਉਸ ਦੌਰਾਨ ਡਿਊਟੀ ਦੌਰਾਨ ਡੈਥ ਹੋ ਗਈ ਇਹਨਾਂ ਦੀ, ਸ਼ਹੀਦ ਹੋ ਗਏ ਜੀ।
ਅੱਜ ਸੀਐਮ ਸਾਹਿਬ ਪਹੁੰਚੇ ਨੇ, ਇੱਕ ਕਰੋੜ ਦੀ ਰਾਸ਼ੀ ਦੇ ਕੇ ਗਏ ਨੇ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਬਹੁਤ ਧੰਨਵਾਦ ਕਰਨਾ ਚਾਹੂੰਗੀ ਜੀ ਉਹਨਾਂ ਦਾ।
ਅੱਜ ਕੀ ਕਹਿਣਾ ਚਾਹੋਗੇ?
ਇਹਨਾਂ ਨੂੰ ਜੀ ਚਾਰ ਮਹੀਨੇ ਹੋ ਗਏ ਜੀ ਸ਼ਹੀਦ ਹੋਏ ਨੂੰ।
ਹੂੰ।
ਬੇਟੇ ਸੀ ਮੇਰੇ।
ਹਾਂਜੀ, ਬੇਟੇ ਸੀ ਜੀ ਮੇਰੇ।
ਹੂੰ।
ਹਾਂਜੀ, ਅੱਜ ਅੱਜ Bhagwant Mann ਆਇਆ ਸੀਗਾ ਜੀ।
ਜੀ।
ਹਾਂ, ਅੱਜ ਜੀ ਉਹ ਸਾਡੀ ਸਹਾਇਤਾ ਕਰਕੇ ਗਿਆ ਕਰੋੜ ਰੁਪਈਆ ਪੁੱਤ ਸ਼ਹੀਦ ਹੋਏ ਦਾ। ਬਹੁਤ ਧੰਨਵਾਦ ਉਹਦਾ।